ਕਿਉਂ ਦਿੱਤਾ ਗਿਆ ਜੀ?
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਸੀਗੀ ਕਾਲ ਕਿ ਅਸੀਂ ਜਿਹੜਾ ਧਰਨਾ ਦਈਏ, ਕਿਉਂਕਿ ਪੈਟਰੋਲ ਤੇ ਡੀਜ਼ਲ ਦੀ ਇਹਨਾਂ ਨੇ ਕੀਮਤਾਂ ਵਧਾਈਆਂ। ਲਗਭਗ ਡੀਜ਼ਲ ਇੱਕ ਰੁਪਿਆ ਵੈਟ ਵਧਾਇਆ ਔਰ ਪੈਟਰੋਲ ਬਾਹਠ ਪੈਸੇ ਵਧਾਇਆ, ਔਰ ਜਿਹਦੇ ਨਾਲ ਅ, ਸਾਡੀ ਗਵਰਨਮੈਂਟ ਨੇ ਸੱਤ ਕਿਲੋਵਾਟ ਤੱਕ ਜਿਹੜੀ ਤਿੰਨ ਰੁਪਏ ਦੀ ਰਿਲੈਕਸੇਸ਼ਨ ਦਿੱਤੀ ਸੀ, ਉਹ ਇਹਨਾਂ ਨੇ ਫੇਰ ਥੋਪਤੀ ਆ। ਉਹਦੇ ਨਾਲ ਜਿਹੜੇ ਆਮ ਮੀਡੀਓਕਰ ਫੈਮਿਲੀਜ਼ ਨੇ, ਉਹਨਾਂ ਤੇ ਬਹੁਤ ਵੱਡਾ ਬੋਝ ਪਾਇਆ। ਸੋ ਜਿਹੜੇ ਲਗਾਤਾਰ ਜਿਹੜੀ ਝਾੜੂ ਵਾਲੀ ਸਰਕਾਰ ਕਹਿੰਦੀ ਸੀ ਸਾਡਾ ਖਜ਼ਾਨਾ ਭਰਿਆ ਪਿਆ, ਗੱਲ ਹੀ ਕੋਈ ਨਹੀਂ, ਨਾ ਬੀਬੀਆਂ ਨੂੰ ਹਜ਼ਾਰ ਰੁਪਈਆ ਦਿੱਤਾ, ਨਾ ਤਨਖਾਹਾਂ ਦਿੱਤੀਆਂ ਜਾ ਰਹੀਆਂ, ਨਾ ਆ ਜੇ ਇੰਨਾ ਪੈਸਾ ਹੋਏ ਤੇ ਫਿਰ ਡੀਜ਼ਲ ਪੈਟਰੋਲ ਵਧਾਉਣ ਦੀ ਕੀ ਲੋੜ ਆ? ਕਿਸਾਨ ਤੇ ਅੱਗੇ ਮਰੇ ਪਏ ਆ। ਕਿਸਾਨ ਤੇ ਅੱਗੇ ਕਿਤੇ ਕਿਸੇ ਵਿਚਾਰੇ ਬਾਰਡਰਾਂ ਤੇ ਬੈਠੇ, ਕਦੀ ਕਿਤੇ ਬੈਠੇ ਆ। ਸੋ ਅ, ਜਿੱਥੇ ਅੱਜ ਇਹ ਮੈਮੋਰੈਂਡਮ ਦੇਣ ਆਏ ਆ, ਉੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਆਹ ਨੌਂ ਤਰੀਕ ਜਿਹੜੀ ਆ ਰਹੀ, ਅੱਜ ਛੇ ਆ, ਦਿਨ ਰਹਿ ਗਏ ਨੇ ਦੋ, ਨੌਂ ਤਰੀਕ ਨੂੰ ਪੂਰੇ ਪੰਜਾਬ ਦੇ ਸਰਕਾਰੀ ਡਾਕਟਰ ਹੜਤਾਲ ਤੇ ਚੱਲੇ ਆ। ਔਰ ਮੈਂ ਇਹ ਵਿਧਾਨ ਸਭਾ 'ਚ ਸਮਾਂ ਮੰਗਿਆ, ਇਸ ਗੱਲ ਤੇ ਮੈਨੂੰ ਸਮਾਂ ਨਹੀਂ ਮਿਲਿਆ। ਔਰ ਇਹ ਟੋਟਲ ਜਿਹੜੀ ਆ ਓਪੀਡੀਜ਼ ਔਰ ਸਾਰਾ ਜਿਹੜਾ ਕੰਮ ਬੰਦ ਹੋਣ ਜਾ ਰਿਹਾ, ਬਹੁਤ ਵੱਡੀ ਚਿੰਤਾ ਦੀ ਗੱਲ ਆ। ਔਰ ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਇਹਨਾਂ ਦੀ ਪਰਸੋਂ ਚੌਥ ਮਿਨਿਸਟਰ ਬਲਸਦਾ ਆਪਣੇ ਬਲਬੀਰ ਸਿੰਘ ਅ, ਦੇ ਨਾਲ ਮੀਟਿੰਗ ਵੀ ਹੋਈ ਆ ਔਰ ਅ, ਸਰਕਾਰ ਨਾਲ ਵੀ ਮੀਟਿੰਗ ਹੋਈ ਆ ਨਾ ਸਾਰੇ ਡਾਕਟਰਸ ਦੀ, ਔਰ ਉਹ ਵੀ ਨੌ ਨੂੰ ਹੜਤਾਲ ਤੇ ਜਾ ਰਿਹਾ, ਕਿਸੇ ਬੰਨੇ ਗੱਲ ਨਹੀਂ ਲੱਗਲੀ। ਤੇ ਜੇ ਜਿਹੜੇ ਅ, ਡਾਕਟਰਾਂ ਦੀਆਂ ਜੈ- ਮੈਂ ਦੇਖਿਆ ਉਹਨਾਂ ਦੀਆਂ ਡਿਮਾਂਡਸ ਬੜੀਆਂ ਜੈਨੂਅਨ ਨੇ ਔਰ ਉਹਦੇ ਤੇ ਕਾਫੀ ਡਿਮਾਂਡਸ ਦੇ ਉੱਤੇ ਫੁੱਲਫਿਲ ਕੀਤੀਆਂ ਜਾ ਸਕਦੀਆਂ, ਬਟ ਇਹ ਜਿਹੜੀ ਗਵਰਨਮੈਂਟ ਹੈ, ਇਹ ਸੰਜੀਦਗੀ ਦੇ ਨਾਲ ਵਿਚਾਰ ਹੀ ਕਿਸੇ ਚੀਜ਼ ਨੂੰ ਨਹੀਂ ਰਹੀ। ਐਂ ਕਰ ਰਹੇ ਆ ਕਿ ਜਿਵੇਂ ਪੰਜ ਸਾਲ ਇੰਜੋਏ ਕਰਨ ਲਈ ਆਏ ਆ।
ਅੱਜ ਤੁਸੀਂ ਮੰਗ ਪੱਤਰ ਦਿਆ, ਤੁਹਾਡਾ ਮੰਗ ਪੱਤਰ, ਤੁਸੀਂ ਫਿਰ ਧਰਨਾ ਮਾਰਨਾ ਵਾ ਡੀਸੀ ਦਫ਼ਤਰ?
ਵੇਖੋ, ਅਸੀਂ ਥੱਲੇ ਡਿਬੇਟ ਕਰ ਰਹੇ ਸੀ, ਡੀ ਸਾਹਿਬ ਕਹਿੰਦੇ ਕਿ ਮੈਂ ਵੀਸੀ ਚ ਹਾਂ ਤੇ ਵੀ can understand. ਅਸੀਂ ਕਿਹਾ ਕੋਈ ਨਹੀਂ, ਏਡੀਸੀ ਜਨਰਲ ਆ ਜਾਣ। ਜਦੋਂ ਏਡੀਸੀ ਜਨਰਲ ਤੋਂ ਅਸੀਂ ਦਸ ਮਿੰਟ ਦੇਖਿਆ, ਉਹ ਕਹਿੰਦੇ ਮੈਂ ਵੀ ਵੀਸੀ ਚ ਹਾਂ, ਕਿਉਂਕਿ ਸਰਕਾਰ ਐਕਚੁਅਲ ਅਫਸਰਾਂ ਦਾ ਕਸੂਰ ਨਹੀਂ ਆ, ਵਾਕਈ ਵੀਸੀ ਚ ਹੋਣਾ। ਵੀਸੀ ਚੱਲਦੀ ਬੜੀ ਆ। ਤੁਸੀਂ ਤਾਂ ਰਾਤ ਨੂੰ ਫੋਨ ਕਰ ਲਓ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਵੀ ਅਫਸਰਾਂ ਤੋਂ ਇਹੋ ਜਵਾਬ ਮਿਲੂ ਵੀਸੀ ਚ ਆ, ਕਿਉਂਕਿ ਮਸ਼ਹੂਰੀਆਂ ਦੀ ਸਰਕਾਰ, ਸਰਕਾਰ ਮਸ਼ਹੂਰੀਆਂ ਤੇ ਅਫਸਰ ਵੀਸੀਆਂ ਤੇ, ਤੇ ਥੱਲੇ ਕੀ ਹੋ ਰਿਹਾ ਉਹ ਤੇ ਫਿਰ ਸਾਡੇ ਵਰਗਿਆਂ ਨੂੰ ਆ ਕੇ ਰੌਲਾ ਪਾ ਕੇ ਦੱਸਣਾ ਪੈਣਾ ਨਾ। ਉਹ ਲੱਭਣਾ ਕਿੱਥੋਂ ਆ? ਅਸੀਂ ਆ ਕੇ ਅੱਜ ਜ- ਜਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਲੋਕ ਮਰ ਰਹੇ ਆ, ਲੋਕਾਂ ਦੇ ਉੱਤੇ ਤੁਸੀਂ ਮਹਿੰਗਾਈ ਹੋਰ ਵਧਾਈ ਜਾ ਰਹੇ ਹੋ। ਤੇ ਸੋ ਇਸ ਕਰਕੇ ਇਹ ਮਸ਼ਹੂਰੀਆਂ ਵਾਲੀ ਸਰਕਾਰ ਤੇ ਵੀਸੀਆਂ ਵਾਲੀ ਅਫਸਰ ਇਹ ਸਰਕਾਰ ਆਬਵੀਅਸਲੀ ਫਿਰ ਆਉਣਾ ਹੀ ਪੈਣਾ ਸੀਗਾ।
ਫਿਰ ਡੀਸੀ ਮੰਗ ਪੱਤਰ ਬਾਅਦ ਚ ਲੈਣਾ ਧਰਨੇ ਦੇ ਬਾਅਦ?
ਅਸੀਂ ਵੀ ਫਿਰ ਮੌਜੂਦਾ ਐਮਐਲਏ ਆ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮੌਜੂਦਾ ਐਮਐਲਏ ਆ, ਅ, ਸੋ ਇਸ ਕਰਕੇ ਸਾਰੀ ਦੁਨੀਆ ਆਈ ਆ ਤੇ ਇਹ ਤੇ ਇੱਕ ਲੋਕਤਾਂਤਰਿਕ ਅ, ਸਾਡਾ ਰਾਈਟ ਆ। ਡੀ ਸਾਹਿਬ ਨੇ ਆ ਕੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਆ ਕੇ ਉਹਨਾਂ ਨੇ ਸਾਡਾ ਮੈਮੋਰੈਂਡਮ ਲਿਆ ਲਿਆ।
ਅੱਜ ਦੀ ਜੋ ਘਟਨਾ ਕਰੋ ਦੱਸਿਓ, ਕਿੱਧਰ ਆਏ ਸੀ, ਕੀ ਹੋਇਆ ਸਰ? ਅੱਜ ਮੰਗ ਪੱਤਰ ਦੇਣਾ ਹੈ, ਕੀ ਡੀਸੀ ਸਾਹਿਬ ਨੇ ਮੰਗ ਪੱਤਰ ਲਿਆ ਤੇ ਫਿਰ ਕੀ?
ਦੇਖੋ, ਸਾਰੇ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਰਾਤੋਂ ਰਾਤ ਅਸੈਂਬਲੀ ਦੇ ਦੌਰਾਨ ਤੇ ਕੋਈ ਗੱਲ ਇਹੋ ਜਿਹੀ ਨਹੀਂ ਕੀਤੀ। ਦੱਸਣਾ ਤਾਂ ਅਸੈਂਬਲੀ ਚਾਹੀਦਾ ਸੀ ਫਾਈਨੈਂਸ ਮਿਨਿਸਟਰ ਨੂੰ ਵੀ ਅਸੀਂ ਟੈਕਸ ਵਧਾ ਰਹੇ ਹਾਂ। ਜਿਹੜੇ ਕਹਿੰਦੇ ਸਨ ਖਜ਼ਾਨਾ ਭਰਿਆ ਪਿਆ, ਹੁਣ ਤਿੰਨ ਹਜ਼ਾਰ ਕਰੋੜ ਦੇ ਟੈਕਸ ਲਾਤੇ ਪੰਜਾਬ ਪੰਜਾਬ ਲੋਕਾਂ ਲੋਕਾਂ ਨੂੰ। ਇਹ ਗਰੀਬਾਂ ਦੀ ਸਰਕਾਰ, ਜਿਹੜੇ ਝਾੜੂ ਵਾਲੀ ਸਰਕਾਰ, ਤੇ ਗਰੀਬ ਹੀ ਰਗੜਤੇ, ਬੜਾ ਗੁਨਾਹ ਕੀਤਾ। ਅਸੀਂ ਅੱਜ ਮੈਮੋਰੰਡਮ ਦੇਣ ਆਏ ਹਾਂ ਪਾੜਾ ਸਾਹਿਬ ਦੀ ਲੀਡਰਸ਼ਿਪ ਥੱਲੇ ਵੀ ਇਹ ਵਧਿਆ ਰੇਟ ਵਾਪਸ ਲਓ। ਕਿਸਾਨ ਤਾਂ ਅੱਗੇ ਮਾਰਿਆ ਪਿਆ, ਡੀਜ਼ਲ ਮਹਿੰਗਾ ਕਰਤਾ, ਸ਼ੈਲਰਾਂ ਦੇ ਵਾਲੇ ਮਰਨ ਡਏ ਨੇ। ਬਾਰਾਂ ਹਜ਼ਾਰ ਵੈਗਨ ਪਿਛਲੇ ਸਾਲ ਦੀ ਪਈ ਆ, ਅੱਗੋਂ ਕੋਈ ਸਪੇਸ ਨਹੀਂ ਗੀ। ਐਤਕਾਂ ਮੈਨੂੰ ਡਰ ਆ ਵੀ ਕਿਸਾਨਾਂ ਦੀ ਪੈਡੀ ਵੀ ਰੁੜੇਗੀ। ਤੇ ਕਿਸਾਨ ਇਸ ਮਾਨ ਸਾਹਿਬ ਨੂੰ ਬੇਨਤੀ ਆ ਕੋਈ ਥੋੜਾ ਜਿਹਾ ਤਗੜੇ ਹੋਵੋ, ਵੀਸੀਆਂ ਰਾਹੀਂ ਨਹੀਂ ਸਰਕਾਰ ਚੱਲਣੀ। ਇਹ ਗੱਲ ਆ ਵੀ ਡੀਸੀ ਸਾਹਿਬ ਆਖਣ ਮੈਂ ਵੀਸੀ ਸੁਣਨ ਦੇ ਮਸਲੇ ਮਿਲਣੀ ਨਹੀਂ ਹੁਣ।
ਧਰਨਾ ਮਾਰਿਆ ਜੀ।
ਇਸ ਅਨਫੋਰਚੂਨੇਟ ਜਾ ਕੇ ਬੂਹੇ ਧਰਨਾ ਮਾਰਿਆ, ਫਿਰ ਲੈ ਗਏ। ਪਰ ਪੰਜਾਬ ਸਰਕਾਰ ਗਰੀਬਾਂ ਨਾਲ ਧੱਕਾ ਕਰਦੀ, ਉਹਨਾਂ ਗਰੀਬਾਂ ਨੂੰ ਨਾਲ ਧੱਕਾ ਹੋ ਰਿਹਾ ਜਿਨ੍ਹਾਂ ਗਰੀਬਾਂ ਨੇ ਨਾ ਬੜੇ ਚਾਈ ਚੀ ਇਹਨਾਂ ਨੂੰ ਬਣਾਇਆ ਸੀ। ਬਦਲਾਅ ਆਉਣਾ ਤੇ ਬਦਲਾਅ ਆ ਗਿਆ। ਜੋ ਚੰਨੀ ਨੇ, ਸਾਡੇ ਚੀਫ ਮਿਨਿਸਟਰ ਚੰਨੀ ਸਾਹਿਬ ਨੇ ਜੋ ਮਾਫੀ ਦਿੱਤੀ ਸੀ ਲੋਕਾਂ ਨੂੰ, ਉਹ ਅੱਜ ਇਹ ਸਰਕਾਰ ਨੇ ਖੋਹ ਲਈ।
ਜਿਹੜੀ ਬੱਤੀ ਮਹਿੰਗੀ ਹੋਣ ਨਾਲ ਇੰਡਸਟਰੀ ਫਿਰ ਡੁੱਬਣ ਵਾਲੇ ਪਾਸੇ ਜਾਏਗੀ।
ਮੈਂ ਹਾਂ ਜੀ, ਪਹਿਲਾਂ ਹੀ ਪੰਜਾਬ ਡੁੱਬਣ ਡਿਆ, ਇਹ ਹੋਰ ਡੁੱਬਣ ਵਾਲੇ ਪਾਸੇ ਪਏ ਨੇ। ਜਿਹੜੇ ਕਹਿੰਦੇ ਸੀ ਬਦਲਾਓ, ਹੁਣ ਹੌਲੀ ਹੌਲੀ ਲੋਕਾਂ ਨੂੰ ਬਦਲਾਓ ਦਾ ਪਤਾ ਲੱਗ ਗਿਆ ਤੇ ਹਜੇ ਲੱਗੇਗਾ ਪਤਾ ਕਿ ਅਸੀਂ ਗਲਤੀ ਕਰ ਬੈਠੇ।
Thank you.